ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਮੈਡੀਸਨ ਯੂਨਿਟ ਦੋ ਵਿੱਚ ਅੱਜ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਹਸਪਤਾਲ ਪ੍ਰਸ਼ਾਸਨ ਨੇ ਜਲਦੀ ਹੀ ਵਾਰਡ ਵਿੱਚ ਦਾਖਲ ਮਰੀਜ਼ਾਂ ਨੂੰ ਬਾਹਰ ਕੱਢਿਆ, ਜਿਸ ਨਾਲ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਅੱਜ ਦੁਪਹਿਰ ਇੱਕ ਵਜੇ ਦੇ ਕਰੀਬ ਜੀਜੀਐਸ ਮੈਡੀਕਲ ਹਸਪਤਾਲ ਦੇ ਮੈਡੀਸਨ ਯੂਨਿਟ ਦੋ ਦੇ ਬਾਥਰੂਮ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਹਸਪਤਾਲ ਦੇ ਵਾਰਡ ਰੂਮ ਵਿੱਚ ਧੂੰਆਂ ਫੈਲ ਗਿਆ, ਜਿਸ ਕਾਰਨ ਹਸਪਤਾਲ ਦਾ ਕਾਫੀ ਨੁਕਸਾਨ ਹੋਇਆ। ਹਸਪਤਾਲ ਪ੍ਰਸ਼ਾਸਨ ਨੇ ਜਲਦਬਾਜ਼ੀ ਵਿੱਚ ਹਸਪਤਾਲ ਵਿੱਚ ਦਾਖਲ ਮਰੀਜ਼ਾਂ ਨੂੰ ਬਾਹਰ ਕੱਢਿਆ, ਜਿਸ ਕਾਰਨ ਮਰੀਜ਼ਾਂ ਨੂੰ ਇਲਾਜ ਲਈ ਖੁੱਲ੍ਹੇ ਆਸਮਾਨ ਹੇਠ ਉਡੀਕ ਕਰਨੀ ਪਈ। ਮੌਕੇ ਤੇ ਪੁੱਜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਅੱਗ ਤੇ ਕਾਬੂ ਪਾਇਆ। ਵਰਣਯੋਗ ਹੈ ਕਿ ਜੀਜੀਐਸ ਮੈਡੀਕਲ ਹਸਪਤਾਲ ਨੂੰ ਮਾਲਵੇ ਦਾ ਮਿਨੀ ਪੀਜੀਆਈ ਕਿਹਾ ਜਾਂਦਾ ਹੈ ਅਤੇ ਇੱਥੇ ਮਾਲਵਾ ਖੇਤਰ ਦੇ ਕਰੀਬ ਸੱਤ ਜ਼ਿਲ੍ਹਿਆਂ ਦੇ ਲੋਕ ਇਲਾਜ ਲਈ ਆਉਂਦੇ ਹਨ ਅਤੇ ਅੱਜ ਇੱਥੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਪਰ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕੇ ਤੇ ਨਹੀਂ ਪੁੱਜਿਆ। ਫਾਇਰ ਬ੍ਰਿਗੇਡ ਮੁਲਾਜ਼ਮ ਨਾਲ ਗੱਲ ਕਰਨ ਤੇ ਉਹਨਾਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਜੀਜੀਐਸ ਮੈਡੀਕਲ ਹਸਪਤਾਲ ਫਰੀਦਕੋਟ ਵਿੱਚ ਅੱਗ ਲੱਗ ਗਈ ਹੈ, ਜਿਸ ਕਾਰਨ ਉਹਨਾਂ ਇੱਥੇ ਆ ਕੇ ਪਤਾ ਲੱਗਿਆ ਕਿ ਦਵਾਈ ਵਾਰਡ ਦੇ ਬਾਥਰੂਮ ਵਿੱਚ ਅੱਗ ਲੱਗ ਗਈ ਹੈ। ਉਹਨਾਂ ਦੱਸਿਆ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਅਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਹਨਾਂ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ।
ਕੀ ਗੱਲ ਹੋਈ ਸੀ ਅੱਜ ਇੱਥੇ ਮੈਡੀਕਲ ਚ ਪਹੁੰਚੇ ਹੋ?
ਮੈਡੀਕਲ 'ਚ ਸਰ, ਅਸੀਂ ਤਾਂ ਆਪਣੇ ਕੰਟਰੋਲ ਰੂਮ 'ਚ ਸੀਗੇ ਡਿਊਟੀ ਤੇ ਤੈਨਾਤ, ਤੇ ਸਾਨੂੰ ਕਾਲ ਆਈ ਵੀ ਮੈਡੀਕਲ ਹਸਪੀਟਲ ਹੈ ਜਿਹੜਾ, ਇੱਥੇ ਵੀ ਅੱਗ ਲੱਗ ਗਈ ਹੈ।
ਤੇ ਹੁਣ ਕਿਵੇਂ ਸਥਿਤੀ ਹੈਗੀ ਆ?
ਹੁਣ ਸਥਿਤੀ ਕੰਟਰੋਲ 'ਚ ਹੈ ਜੀ ਸਾਰੀ।
ਕਿੱਥੇ ਲੱਗੀ ਸੀ ਅੱਗ ਇੱਥੇ?
ਇਹ ਇੱਥੇ ਬਾਥਰੂਮ ਵਗੈਰਾ ਸੀਗੇ ਜਿਹੜੇ, ਉਹਦੇ ਅੰਦਰ ਹੋਈ ਹੈ ਜੀ।
ਕਿਵੇਂ ਲੱਗਦਾ, ਕੋਈ ਲੱਗਿਆ ਪਤਾ ਵੀ ਕਿਵੇਂ ਲੱਗੀ ਹੋ ਸਕਦੀ?
ਨਹੀਂ ਜੀ ਅਜੇ।
ਹਾਂਜੀ ਮੈਮ, ਅੱਜ ਇੱਥੇ ਅੱਗ ਲੱਗੀ ਸੀ, ਕਿਹੜੇ ਵਾਰਡ ਦੇ ਵਿੱਚ ਅੱਗ ਲੱਗੀ ਸੀ, ਕਿਵੇਂ ਸਥਿਤੀ?
ਇੱਥੇ ਮੈਡੀਸਨ ਟੂ ਵਾਰਡ ਵਿੱਚ ਸ਼ਾਰਟ ਸਰਕਟ ਹੋਇਆ ਤੇ ਉਸ ਤੋਂ ਬਾਅਦ ਅ, ਕਿਸੇ ਵੀ ਪੇਸ਼ੈਂਟ ਦਾ ਕੋਈ ਨੁਕਸਾਨ ਨਹੀਂ ਹੋਇਆ। ਪੇਸ਼ੈਂਟ ਸਾਰੇ ਟਾਈਮਲੀ ਬਾਹਰ ਕੱਢ ਲਏ ਸੀ ਤੇ ਜੋ ਰੀਜ਼ਨਸ ਨੇ ਅਸੀਂ ਫਾਈਂਡ ਆਊਟ ਕਰ ਰਹੇ ਹਾਂ। ਜਿਵੇਂ ਹੀ ਸਾਨੂੰ ਪਤਾ ਲੱਗਣਗੇ, ਅਸੀਂ ਫਾਈਂਡ ਆਊਟ ਕਰਾਂਗੇ।
ਕਿੰਨੇ ਕੁ ਪੇਸ਼ੈਂਟਸ ਨੂੰ ਸੀਗੇ ਇੱਥੇ ਐਡਮਿਟ ਸੀ ਇੱਥੇ?
ਪੇਸ਼ੈਂਟ ਇੱਥੇ ਅਪਰੋਕਸੀਮੇਟਲੀ ਵਾਰਡ ਫੁੱਲ ਸੀ, ਸਾਰੇ ਪੇਸ਼ੈਂਟ ਬਾਹਰ ਕੱਢ ਲਏ ਨੇ।
ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਵਗੈਰਾ ਦਾ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਰਿਕਾਰਡ ਦਾ ਹਾਲੇ ਨੁਕਸਾਨ ਨਹੀਂ ਹੋਇਆ। ਸਾਡੀ ਨੌਲੇਜ ਵਿੱਚ ਇਹ ਹਾਲੇ ਨਹੀਂ ਆਇਆ। ਅਸੀਂ ਇਸ ਦੀ ਛਾਨਬੀਨ ਕਰ ਰਹੇ ਹਾਂ।
ਮੈਡਮ, ਕੋਈ ਅੱਗ ਲੱਗਣ ਦਾ ਕਾਰਨ ਲੱਗਿਆ?
ਅੱਗ ਦਾ ਕਾਰਨ ਅਸੀਂ ਫਾਈਂਡ ਆਊਟ ਕਰਾਂਗੇ ਤੇ ਜਿਵੇਂ ਹੀ ਸਾਨੂੰ ਪਤਾ ਚੱਲੇਗਾ, ਅਸੀਂ ਤੁਹਾਨੂੰ ਦੱਸਾਂਗੇ, ਪਰ ਹਲੇ ਤੱਕ ਕੁਝ ਫਾਈਂਡ ਆਊਟ ਨਹੀਂ ਕੀਤਾ ਹਲੇ ਅਸੀਂ। ਪੇਸ਼ੈਂਟ ਸਾਡੇ ਸਾਰੇ ਸੇਫ ਨੇ, ਕੋਈ ਨੁਕਸਾਨ ਨਹੀਂ ਹੋਇਆ, ਕੋਈ ਮਰੀਜ਼ ਦਾ ਨੁਕਸਾਨ ਨਹੀਂ ਹੋਇਆ, ਕੋਈ ਸਾਡੇ ਹੈਲਪਰ, ਸਫਾਈ ਸੇਵਕ ਸਾਰੇ ਸੇਫ।